ਬਾਜਵਾ ਸਾਹਿਬ ਬਾਜਵਾ ਸਾਹਿਬ ਕਹਿੰਦੇ ਬਾਜਵਾ ਸਾਹਿਬ ਕਹਿੰਦੇ ਵੀ ਜਿਹੜਾ ਮੰਤਰੀ ਆ, ਉਹਨੇ ਚਾਰ ਕਰਾ ਲਿਆ ਤੇ ਸੱਤਰ ਸਾਲਾਂ ਤੱਕ ਪਤਾ ਨਹੀਂ ਕਿੰਨੇ ਕਰਾਊਗਾ। ਇੱਕ ਸਾਡੇ ਮੰਤਰੀ ਹੈ ਮੈਡਮ ਅਰੁਣਾ ਚੌਧਰੀ ਤੇ ਅਸ਼ੋਕ ਜੀ, ਮੈਨੂੰ ਲੱਗਦਾ ਹੈ ਪੈਂਹਠ ਚੌਂਹਠ ਸਾਲਾਂ ਦੀ ਉਮਰ 'ਚ ਕਦੇ ਇਹ ਜੋੜੀ ਕਦੇ ਵੱਖ ਵੇਖੀ ਨਹੀਂ, ਦੋਵੇਂ ਜਾਂਦੇ ਆ ਜਿੱਥੇ ਮਰਜ਼ੀ ਜਾਣ। ਇਹ ਇਹ ਇਹਨਾਂ 'ਚ ਕੁਆਲਿਟੀ ਹੈ। ਇੱਕ ਵਾਰੀ ਮੇਰੇ ਤੇ ਕੋਈ ਇਲਜ਼ਾਮ ਲਾਤਾ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੇ। ਮੈਡਮ ਅਰੁਣਾ ਚੌਧਰੀ ਨਾਲ ਮੇਰਾ ਕੋਈ ਬਹੁਤਾ ਮੋਹ ਪ੍ਰੇਮ ਨਹੀਂ ਸੀਗਾ, ਲੇਕਿਨ ਇਹਨਾਂ ਦੇ ਬੇਟੇ ਦੀ ਜਿੰਨੀ ਉਮਰ ਹੈ, ਉਸੇ ਮੈਂ ਥੋੜਾ ਜਿਹਾ ਵੱਡਾ ਹੋਊਂਗਾ। ਤੇ ਜਦੋਂ ਮੇਰੇ ਤੇ ਇਲਜ਼ਾਮ ਲਾਇਆ, ਪਹਿਲੀ ਵਾਰੀ ਮੈਂ ਦੋ ਹਜ਼ਾਰ ਬਾਰਾਂ ਚ ਜਿੱਤਿਆ ਸੀ, ਮੈਂ ਮੈਡਮ ਅਰੁਣਾ ਚੌਧਰੀ ਦੀਆਂ ਅੱਖਾਂ ਦੇ ਵਿੱਚ ਜਿਵੇਂ ਆਪਦੇ ਬੇਟੇ ਦੇ ਪ੍ਰਤੀ ਕੋਈ ਪਿਆਰ ਅੰਦਾਜ਼ਾ ਲਾ ਸਕਦਾ ਹੈ, ਉਹ ਪਿਆਰ ਮੈਂ ਇਹਨਾਂ ਅੱਖਾਂ ਦੇ ਵਿੱਚ ਵੇਖਿਆ ਮੇਰੇ ਪ੍ਰਤੀ, ਤੇ ਉਹਨਾਂ ਨੇ ਆਪਦੇ ਦਿਲ ਚੋਂ ਇਹ ਮਹਿਸੂਸ ਕੀਤਾ ਕਿ ਇਹ ਧੱਕਾ ਹੋ ਰਿਹਾ। ਸੋ ਇਹ ਇਸ ਪਰਿਵਾਰ ਨਾਲ ਤੁਸੀਂ ਜੁੜੇ ਹੋ, ਇਹ ਖਾਨਦਾਨੀ ਪਰਿਵਾਰ ਇਸੇ ਕਰਕੇ ਵਾਰ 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 ਤੁਹਾਡੀ ਸੇਵਾ ਤੇ ਤੁਹਾਡੇ ਵਿਚਕਾਰ ਖੜਾ ਹੈ ਬਿਨਾਂ ਕਿਸੇ ਇਲਜ਼ਾਮ ਤੋਂ। ਅੱਜ ਮੈਂ ਗੱਲ ਕਰਨਾ ਹੈ ਸੰਵਿਧਾਨ ਦੀ। ਇਹ ਸੰਵਿਧਾਨ ਦੀ ਜਿਹੜੀ ਫੋਟੋ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਮੈਂ ਇਹ ਜਾਣ ਕੇ ਲੈ ਕੇ ਆਉਣਾ ਹੈ। ਇਹ ਸੰਵਿਧਾਨ ਹੈ ਬਾਬਾ ਸਾਹਿਬ ਅੰਬੇਦਕਰ ਦਾ। ਇਹ ਇਸ ਕਰਕੇ ਲੈ ਕੇ ਆਉਣਾ ਕਿ ਮੇਰੇ ਲੀਡਰ ਨੇ ਕਿਹਾ ਕਿ ਦੇਸ਼ ਦੇ ਕੋਨੇ-ਕੋਨੇ ਵਿੱਚ ਜਾ ਕੇ ਇਸ ਸੰਵਿਧਾਨ ਦੇ ਬਾਰੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਦੱਸਣਾ ਵੀ ਇਹ ਚੀਜ਼ ਕੀ ਹੈ। ਬਾਬਾ ਸਾਹਿਬ ਅੰਬੇਦਕਰ ਨੂੰ ਤਾਂ ਸਾਰੇ ਜਾਣਦੇ ਹੋ, ਆਪਾਂ ਸਾਰੇ ਕਹਿ ਦਿੰਦੇ ਕਿ ਸੰਵਿਧਾਨ ਲਿਖਿਆ ਜੀ ਬਾਬਾ ਸਾਹਿਬ ਨੇ। ਇਹ ਤੋਂ ਬਾਅਦ ਸੱਤਰ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਵੀ ਘਾਲਣਾ ਕੀ ਘਾਲੀ ਇਸ ਸੰਵਿਧਾਨ ਦੇ ਪਿੱਛੇ। ਅਗਰ ਮੈਂ ਦੋ ਸ਼ਬਦਾਂ 'ਚ ਵਿਆਖਿਆ ਕਰਾਂ ਸੰਵਿਧਾਨ ਦੀ, ਤਾਂ ਦੋ ਲਾਈਨਾਂ ਦੇ ਵਿੱਚ, ਦੋ ਅੱਖਰਾਂ ਦੇ ਵਿੱਚ ਵਿਆਖਿਆ ਕਿ ਇਸ ਤੋਂ ਪਹਿਲਾਂ ਜਦੋਂ ਸੰਵਿਧਾਨ ਨਹੀਂ ਬਣਿਆ ਸੀ ਮਾਤਾ ਜੀ, ਬੇਬੇ ਜੀ, ਉਦੋਂ ਅਸੀਂ ਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ। ਲੇਕਿਨ ਜਦੋਂ ਸੰਵਿਧਾਨ ਬਣਿਆ, ਉਦੋਂ ਸਾਨੂੰ ਅਸਲ ਵਿੱਚ ਨਾਗਰਿਕ ਬਣਨ ਦਾ ਹੱਕ ਮਿਲਿਆ। ਅਸੀਂ ਉੱਚੀ ਆਵਾਜ਼ ਦੇ ਵਿੱਚ ਅਸੀਂ ਫਿਰ ਆਪਣੀ ਗੱਲ ਕਰ ਸਕਦੇ ਹਾਂ।
ਅਸੀਂ ਮੁਰਦਾਬਾਦ ਤੇ ਜਿੰਦਾਬਾਦ ਦਾ ਨਾਰਾ ਲਾ ਸਕਦੇ ਹਾਂ ਔਰ ਅਸੀਂ ਕਿਸੇ ਵੀ ਵਿਅਕਤੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਕੇ ਆਪਣੇ ਮਨ ਦੇ ਭਾਵ ਪ੍ਰਗਟ ਕਰ ਸਕਦੇ ਹਾਂ। ਇਹ ਸੰਵਿਧਾਨ ਦੀ ਘਾਲਣਾ ਹੈ। ਦੋ ਸਾਲ ਗਿਆਰਾਂ ਮਹੀਨੇ ਔਰ ਅਠਾਰਾਂ ਦਿਨ ਬਾਬਾ ਸਾਹਿਬ ਅੰਬੇਦਕਰ ਨੂੰ ਇਸ ਸੰਵਿਧਾਨ ਦਾ ਲਿਖਣ ਦੇ ਵਿੱਚ ਇੰਨਾ ਸਮਾਂ ਉਹਨਾਂ ਨੇ ਬਤੀਤ ਕੀਤਾ। ਸੋ ਇਸੇ ਕਰਕੇ ਅਸੀਂ ਦੇਸ਼ ਦੇ ਸੰਵਿਧਾਨ ਨੂੰ ਜਿਸ ਪ੍ਰਕਾਰ ਅੱਜ ਸਿੱਕੇ ਟੰਗਿਆ ਜਾ ਰਿਹਾ ਸਰਕਾਰਾਂ ਦੁਆਰਾ, ਜਿਹੜੀਆਂ ਵੀ ਸਰਕਾਰਾਂ ਬਣ ਜਾਂਦੀਆਂ ਨੇ, ਚਾਹੇ ਉਹ ਰਾਜ ਪੱਧਰੀ ਸਰਕਾਰਾਂ ਹੋਣ ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਹੈ, ਤੇ ਚਾਹੇ ਉਹ ਦੇਸ਼ ਪੱਧਰੀ ਸਰਕਾਰਾਂ ਜਿਵੇਂ ਕਿ ਮੋਦੀ ਸਾਹਿਬ ਹੈ, ਅੱਜ ਦੀਆਂ ਸਰਕਾਰਾਂ ਸੰਵਿਧਾਨ ਦੀਆਂ ਉਲੰਘਣਾ ਕਰ ਰਹੀਆਂ ਨੇ ਔਰ ਸੰਵਿਧਾਨ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ। ਅਗਰ ਸੰਵਿਧਾਨ ਨਾ ਹੁੰਦਾ ਤਾਂ ਜਿਵੇਂ ਚਾਈਨਾ ਦੇ ਵਿੱਚ, ਮਾਤਾ ਜੀ, ਚਾਈਨਾ ਦੇ ਵਿੱਚ ਵੋਟਾਂ ਨਹੀਂ ਪੈਂਦੀਆਂ, ਚਾਈਨਾ ਦੇ ਵਿੱਚ ਸ਼ਾਸਨ ਹੈ, ਇਸੇ ਤਰ੍ਹਾਂ ਚੱਲਿਆ ਆਉਂਦਾ ਹੈ। ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ। ਜਿਹੜਾ ਧਰਨਾ ਲਾਏਗਾ ਉਹਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੰਦੇ ਐ, ਉਮਰ ਕੈਦ ਕਰ ਦਿੰਦੇ ਐ। ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ। ਲੇਕਿਨ ਲੋਕਤੰਤਰ ਦੇ ਰਾਜ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਕਿਰਪਾ ਦੇ ਸਦਕਾ ਅਸੀਂ ਆਪਣਾ ਹੱਕ ਦੀ ਜਿਹੜੀ ਲੜਾਈ ਹੈ ਉਹ ਲੜ ਸਕਦੇ ਹਾਂ। ਇਹ ਜਿਹੜੀ ਆਰਐਸਐਸ ਜਮਾਤ ਹੈ, ਸੁਣਿਆ ਤੁਸੀਂ ਆਰਐਸਐਸ ਬਾਰੇ? ਬੀਜੇਪੀ ਨੂੰ ਆਰਐਸਐਸ ਚਲਾਉਂਦੀ ਹੈ। ਇਹ ਸੰਗਠਨ ਹੈ ਆਰਐਸਐਸ, ਇਹ ਹੌਲੀ ਹੌਲੀ ਕੰਮ ਕਰਦਾ ਹੈ। ਅੱਜ ਕੱਲ੍ਹ ਇਹਨਾਂ ਨੇ ਪੰਜਾਬੀ ਲੋਕਾਂ ਨੂੰ ਆਪਣੇ ਸੰਗਠਨ ਦਾ ਹਿੱਸਾ ਬਣਾ ਲਿਆ ਹੈ। ਉਹਦਾ ਕਾਰਨ ਕੀ ਹੈ? ਜਦੋਂ ਕਿਸੇ ਵਿਅਕਤੀ ਨੂੰ ਨੌਕਰੀ ਨਹੀਂ ਮਿਲਦੀ ਤਾਂ ਫੇਰ ਉਹ ਵਿਚਾਰਾ ਭਟਕਦਾ ਭਟਕਦਾ ਆਰਐਸਐਸ ਦਾ ਕਰਮਚਾਰੀ ਬਣ ਜਾਂਦਾ ਹੈ। ਉਹਨੂੰ ਵੀਹ ਹਜ਼ਾਰ ਰੁਪਇਆ ਤਨਖਾਹ ਦਿੰਦੇ ਐ, ਫਿਰ ਉਹ ਇਹਨਾਂ ਦਾ ਪ੍ਰਚਾਰ ਕਰਦਾ ਘਰ ਘਰ ਜਾ ਕੇ। ਤੇ ਜਿਹੜੀਆਂ ਨਵੀਆਂ ਪੀੜ੍ਹੀਆਂ, ਜਿਹੜੇ ਸਾਡੇ ਬੱਚੇ ਐ, ਉਹਨਾਂ ਨੂੰ ਜੇ ਤੁਸੀਂ ਨਾ ਦੱਸੋਗੇ ਕਿ ਤੇਰੇ ਦਾਦੇ ਨੇ ਆਹ ਘਾਲਣਾ ਘਾਲੀ ਸੀ ਤੇ ਤੇਰੇ ਪੜਦਾਦੇ ਦੀ ਆਹ ਕੁਰਬਾਨੀ ਸੀ, ਤੇ ਨਵੇਂ ਬੱਚਿਆਂ ਨੂੰ ਅੱਜ ਕੱਲ ਮੋਬਾਈਲ ਤੋਂ ਬਿਨਾ ਕੁਝ ਨਹੀਂ ਪਤਾ। ਜੋ ਮੋਬਾਈਲ ਤੇ ਆਉਂਦਾ ਹੈ, ਉਹ ਪੜ੍ਹਦਾ ਹੈ। ਅੱਜ ਆਰਐਸਐਸ ਇਹ ਪ੍ਰਚਾਰ ਕਰ ਰਹੀ ਹੈ, ਥੱਲੇ ਹੀ ਥੱਲੇ ਦੇਸ਼ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ, ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਜਿਹਨੂੰ ਅਸੀਂ ਰੋਕਣ ਦਾ ਕੰਮ ਕਰਨਾ ਹੈ। ਮੇਰੇ ਸਤਿਕਾਰਯੋਗ ਮਾਤਾਓ ਭੈਣੋ, ਇਹ ਸੌ ਸਾਲ ਪੁਰਾਣਾ ਸੰਗਠਨ ਹੈ ਆਰਐਸਐਸ। ਉੱਨੀ ਸੌ ਪੱਚੀ ਚ ਆਰਐਸਐਸ ਦਾ ਨਿਰਮਾਣ ਹੋਇਆ। ਜਿੱਥੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਸਿਰ ਝੁਕਾਉਣੇ ਹੋ, ਉੱਥੇ ਇਹਨਾਂ ਦਾ ਮੁਖੀ ਹੋਇਆ ਹੈ ਉੱਨੀ ਸੌ ਚਾਲੀ ਤੋਂ ਲੈ ਕੇ ਤਿਹੱਤਰ ਤੱਕ ਗੋਲਵਾਲਕਰ। ਉਹਨੇ ਕਿਹਾ, ਕਹਿੰਦਾ ਅਸੀਂ ਜਦੋਂ ਇਹ ਸੰਵਿਧਾਨ ਬਣਿਆ, ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਆ। ਕਹਿੰਦੇ ਇਹ ਤਾਂ ਐਵੇਂ ਕਾਗਜ਼ ਇਕੱਠੇ ਕੀਤਾ ਹੋਇਆ ਹੈ। ਫਿਰ ਉਹਨੇ ਕਿਹਾ, ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਤਿਰੰਗਾ ਝੰਡਾ ਹੈ, ਜਦੋਂ ਤਿਰੰਗੇ ਝੰਡੇ ਦਾ ਨਿਰਮਾਣ ਹੋਇਆ, ਵੀ ਅਸੀਂ ਇਹਨੂੰ ਮੰਨਦੇ ਨਹੀਂ ਆ, ਇਹ ਅਸ਼ੁੱਭ ਹੈ ਤੇ ਨਿਰੰਗ। ਫਿਰ ਉਹਨਾਂ ਨੇ ਪਚਵੰਜਾ ਸਾਲ ਨਾਗਪੁਰ ਆਰਐਸਐਸ ਦਾ ਹੈੱਡਕੁਆਟਰ ਹੈ, ਉਹਦੇ ਤੇ ਤਿਰੰਗਾ ਝੰਡਾ ਲਹਿਰਾਉਣ ਨਹੀਂ ਦਿੱਤਾ। ਇਹ ਬੀਜੇਪੀ ਉੱਥੋਂ ਨਿਕਲ ਕੇ ਆਈ ਹੋਈ ਪਾਰਟੀ ਹੈ। ਮੇਰੇ ਸਤਿਕਾਰਯੋਗ ਭਰਾਓ, ਆ ਜਿਹੜਾ ਕਿਸਾਨੀ ਅੰਦੋਲਨ ਹੋਇਆ, ਇਹਦੇ ਪਿੱਛੇ ਰਾਜ ਕੀ ਹੈ? ਇਹ ਆਰਐਸਐਸ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ, ਉਹ ਬੀਜੇਪੀ ਦੀ ਈਨ ਨਹੀਂ ਮੰਨੇਗਾ। ਇਹ ਓਨਾ ਚਿਰ ਈਨ ਨਹੀਂ ਮੰਨੀ ਜਾਣੀ ਜਿੰਨਾ ਚਿਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਭੁੱਖਾ ਨਹੀਂ ਮਰੇਗਾ। ਫਿਰ ਉਹਨਾਂ ਨੇ ਕਿਹਾ, ਭੁੱਖਾ ਕਿਵੇਂ ਮਰੇਗਾ? ਉਹਨਾਂ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਤਿੰਨ, ਵੀ ਜੇ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਤੇ ਸਰਕਾਰੀ ਖਰੀਦ ਤੋੜਦੇ ਹੋ, ਪੰਜਾਬ ਭੁੱਖਾ ਮਰੇਗਾ, ਤੇ ਜਦੋਂ ਪੰਜਾਬ ਭੁੱਖਾ ਮਰੇਗਾ, ਫਿਰ ਇਹਨਾਂ ਦੇ ਮੁੰਡਿਆਂ ਨੂੰ ਵੀਹ ਹਜ਼ਾਰ ਰੁਪਏ ਦੀ ਨੌਕਰੀ ਦੇ ਕੇ ਆਰਐਸਐਸ ਦਾ ਪ੍ਰਚਾਰਕ ਲਗਾਵਾਂਗੇ ਤੇ ਸਾਰੇ ਪੰਜਾਬ 'ਚ ਪ੍ਰਚਾਰ ਕਰਨਗੇ।